ਲਓ ਜੀ, ਸੂਟਾਂ ਦੇ ਨਾਲ ਨਾਲ ਅਗਲੀ ਜੀਨ ਵੀ ਦੇਖ ਲਓ ਜੀ। ਭਾਈ ਜੀਨਾਂ ਦਿਖਾ ਦਿਓ। ਹੁਣ ਇਹ ਜਿਹੜੀ 28, 30, 34 ਕਮਰ, 36, 38, 40, ਐਤਵਾਰ ਇਸੇ ਲਈ ਦੁਕਾਨ ਬੰਦ ਕੀਤੀ ਸੀਗੀ ਤਾਂ ਜੋ ਵੈਰਾਈਟੀ ਪੂਰੀ ਹੋ ਜਾਵੇ। ਹੁਣ ਭਾਜੀ ਨਿਗਾਹ ਕਰਾਓ ਮਾੜੀ ਜੀਨ। ਲਓ ਜੀ, ਜੀਨ ਨਿਗਾਹ ਕਰਾ ਲਓ, ਜਿਹੜੀ ਮਰਜ਼ੀ ਲੈ ਲਓ। ਕੰਫਰਟ ਲੈਣੀ ਕੰਫਰਟ ਲੈ ਲਓ, ਸਟ੍ਰੇਟ ਫਿੱਟ ਲੈਣੀ ਸਟ੍ਰੇਟ ਫਿੱਟ ਲੈ ਲਓ, ਜੇ ਸਕ੍ਰੈਚਿੰਗ ਵਾਲੀ ਲੈਣੀ ਸਕ੍ਰੈਚਿੰਗ ਵਾਲੀ ਲੈ ਲਓ। ਭਾਜੀ ਕਰਾ ਦਿਓ ਨਿਗਾਹ ਜੀ। ਇਹ ਸਿਰਫ 500 ਰੁਪਏ ਦੇ ਵਿੱਚ, 36 ਕਮਰ ਤੱਕ 500 ਰੁਪਏ ਦੇ ਵਿੱਚ। ਆ ਕੱਲੀ 36 ਕਮਰੇ ਲਵਾਤੀ ਆ, ਕੱਲ ਮੁੱਕ ਗਈ ਸੀ, ਹੁਣ ਨਹੀਂ ਮੁੱਕਣ ਦਿੰਦੇ, ਨਾ 38 ਨਾ 40। ਇੱਕ ਦਿਨ ਦਾ ਬ੍ਰੇਕ ਇਸ ਲਈ ਲੈ ਲਿਆ। ਲਓ ਜੀ, ਜਿਹੜੇ ਜੀਨ ਲੈ ਕੇ ਗਏ ਆ ਦੱਸ ਦਈਓ ਕਿੱਦਾਂ ਦੀ ਨਿਕਲੀ ਆ, ਗਾਂਹ ਕਿਸੇ ਹੋਰ ਦਾ ਵੀ ਅਗਲਾ ਵੀ ਲੈ ਲਊਗਾ ਜੀ ਜੀਨ। ਲਓ ਜੀ, ਕਿੰਨੇ ਦੀ? 500 ਰੁਪਏ ਦੀ। ਸਟ੍ਰੇਟ ਫਿੱਟ ਲੈਣੀ ਸਟ੍ਰੇਟ ਫਿੱਟ ਲੈ ਲਓ, ਕੰਫਰਟ ਲੈਣੀ ਕੰਫਰਟ ਲੈ ਲਓ, ਜਿਹੜੀ ਤੁਹਾਨੂੰ ਚਾਹੀਦੀ ਆ। ਸਾਰੀ ਕਮਰ ਮਿਲ ਜਾਣੀ ਆ 28, 30, 32, 34, 36 ਤੱਕ 500 ਰੁਪਏ, 38, 40 ਦਾ ਵਾਧਾ ਹੋਊਗਾ ਜੀ ਬਸ। ਲਓ ਜੀ ਨਿਗਾਹ ਭਾਜੀ, ਇਸ ਤੋਂ ਬਾਅਦ ਆਪਾਂ ਕਰਾਣੀ ਆ ਸ਼ਰਟ ਨਿਗਾਹ। ਸ਼ਰਟ ਬਹੁਤ ਵਧੀਆ ਅਫਸਰੀ ਲੁੱਕ ਦੀ ਸ਼ਰਟ ਆ ਚੁੱਕੀ ਆ ਚੈੱਕ ਦੇ ਵਿੱਚ। ਪਹਿਲਾਂ ਤੁਹਾਨੂੰ ਕੱਲ ਬਰਬਰੀ ਦੇ ਚੈੱਕ ਵੀ ਦਿੱਤੇ, ਉਹ ਵੀ ਨਵੇਂ ਆ ਗਏ ਆ। ਹੁਣ ਬਰੀਕ ਚੈੱਕ ਵੀ ਨਵਾਂ ਆ ਗਿਆ। ਨਿਗਾਹ ਕਰੀ ਜਾਓ ਜੀ, ਜੀਨ ਨਿਗਾਹ ਕਰੀ ਜਾਓ ਜੀ, ਬਹੁਤ ਹੀ ਪਿਆਰੀ ਜੀਨ ਆ ਚੁੱਕੀ ਆ। ਨਾਲ ਤੁਹਾਨੂੰ ਹੁਣ ਪਜਾਮੇ ਵੀ ਨਵੇਂ ਸਟਾਈਲ ਦੇ ਆ ਗਏ, ਉਹ ਵੀ ਨਿਗਾਹ ਕਰਾ ਦੇਵਾਂਗੇ। ਆਹ ਪਹਿਲਾਂ ਡੱਬੇ ਵਾਲੀ ਪਾਰਟੀ ਵੇਅਰ ਚੈੱਕ, ਬਰੀਕ ਚੈੱਕ ਮੰਗਦੇ ਸੀ ਨਾ ਕੱਲ ਤੁਸੀਂ, ਆ ਗਏ ਆ। ਲਓ ਜੀ ਕਰਾਓ ਨਿਗਾਹ, ਬਰੀਕ ਚੈੱਕ ਨਿਗਾਹ ਕਰਾ ਦਿਓ। ਆ ਲਓ ਜੀ, ਅਫਸਰੀ ਲੁੱਕ, ਬਹੁਤ ਹੀ ਪਿਆਰੇ ਚੈੱਕ। ਰੇਟ ਉਹੀ ਡੱਬੇ 'ਚ ਕਮੈਂਟ ਤੇ ਦੱਸ ਦਈਓ ਕਿਹੜੇ ਸ਼ਹਿਰੋਂ ਆ ਤੇ ਕੀ ਰੇਟ ਆ। ਹੁਣ ਇਹਦੇ ਵਿੱਚ ਆਪਾਂ ਨਿਗਾਹ ਕਰਾ ਦੇਣੀ ਆ M L XL 200 ਰੁਪਏ ਦੇ ਵਿੱਚ। ਇਹ 400 ਦੀ ਆ ਡੱਬੇ ਵਾਲੀ ਜੀ। ਡੱਬੇ ਵਾਲੀ ਸ਼ਰਟ ਜਿਹੜੀ ਦਿਖਾਈ ਆ 400 ਰੁਪਏ ਦੀ ਆ, 200 ਰੁਪਏ ਦੀ। ਲਓ ਜੀ, 200 ਰੁਪਏ ਦੀ ਐਮ ਐਲ ਐਕਸਲ 200 ਰੁਪਏ ਦੇ ਵਿੱਚ। ਡਬਲ ਐਕਸਲ, ਟ੍ਰਿਪਲ ਐਕਸਲ ਵਾਧਾ ਹੋਣਾ ਜੀ, ਬਾਕੀ ਐਮ ਐਲ ਐਕਸਲ ਤੱਕ 200 ਰੁਪਏ ਦੇ ਵਿੱਚ। ਸ਼ਰਟ ਚੈੱਕ ਲੈਣੀ, ਪਲੇਨ ਲੈਣੀ, ਪ੍ਰਿੰਟ ਲੈਣੇ, ਜਿਹੜੀ ਵੀ ਲੈਣੀ ਜਲਦੀ ਆ ਜਾਓ। ਪੈਂਟ ਸ਼ਰਟ ਜੋ ਵੀ ਪਜਾਮਾ ਲੋਅਰ ਤੁਹਾਨੂੰ ਚਾਹੀਦਾ ਆ ਜਾਓ। ਪਜਾਮੇ ਕਾਰਗੋ ਵੀ ਬਹੁਤ ਜਲਦੀ ਮੰਗਾ ਲਏ ਆ, ਜਲਦੀ ਤੁਹਾਨੂੰ ਮਿਲ ਜਾਣੇ ਆ ਕਾਰਗੋ ਪਜਾਮੇ ਵੀ। ਹੋਰ ਕੀ ਨਿਗਾਹ ਕਰਾਣੀ? ਲੋਅਰ, ਲੋਅਰ ਨਿਗਾਹ ਕਰਾ ਦਿਓ। ਲੋਅਰ ਵੀ ਆ ਗਏ ਭਾਈ, ਕਾਟਨ ਦੇ ਵੀ ਆ ਗਏ ਆ। ਤੇ ਇੱਕ ਤੁਹਾਨੂੰ ਹੋਰ ਦਿਖਾਣਾ dry fit, dry fit lower ਵੀ ਆ ਗਿਆ। ਲੋਅਰ ਡਰਾਈ ਫਿਟ ਦੇ ਵਿੱਚ 5XL ਤੱਕ ਮਾਲ ਆ ਚੁੱਕਾ ਡਰਾਈ ਫਿਟ ਦੇ ਵਿੱਚ। ਆ NS ਦਾ ਪਜਾਮਾ 200 ਰੁਪਏ ਚ ਡਰਾਈ ਫਿਟ ਮਿਲ ਜਾਣਾ ਤੁਹਾਨੂੰ, ਇਹ ਵੀ 200 ਰੁਪਏ ਦੇ ਵਿੱਚ ਹੀ ਮਿਲ ਜਾਣਾ, 250 ਰੁਪਏ ਦੇ ਵਿੱਚ ਵੀ ਆ। ਆ ਲਓ, ਆਹ ਖੋਲੋ ਭਾਈ, ਉਹ ਕਾਟਨ ਦੇ ਥੋੜੇ ਹੀ ਆ। ਆਹ ਦਿਖਾਓ ਡਰਾਈ, ਸੌਰੀ, ਆ ਵੀ ਕਾਟਨ ਦਾ ਹੀ ਆ 250 ਰੁਪਏ ਦੇ ਵਿੱਚ। ਇਹਦੇ ਵਿੱਚ ਡਰਾਈ ਫਿਟ ਵੀ ਮਿਲ ਜਾਣਾ। ਇਹ 200 ਦਾ ਪਜਾਮਾ ਭਾਈ 5XL। ਆ ਲਓ ਨਿਗਾਹ ਕਰਾ ਦਿਓ, 5XL ਪਜਾਮਾ 200 ਰੁਪਏ ਦੇ ਵਿੱਚ। ਜਲਦੀ ਆ ਜਾਓ ਸਵੇਰ ਨੂੰ 9 ਵਜੇ ਤੋਂ ਸ਼ਾਮ ਦੇ 6 ਵਜੇ ਤੱਕ। ਸਵੇਰ ਨੂੰ ਹੈਗਾ ਮੰਡੇ, ਸਵੇਰੇ 9 ਤੋਂ ਸ਼ਾਮ ਦੇ 6, ਲੇਟ ਨਾ ਹੋਇਆ ਕਰੋ। ਆਸ਼ੂ ਦੀ ਹੱਟੀ ਫਗਵਾੜਾ, ਆਪਣੇ ਸ਼ਹਿਰ ਦਾ ਨਾਮ ਕਮੈਂਟ 'ਚ ਜਰੂਰ ਦੱਸਣਾ। ਆਸ਼ੂ ਦੀ ਹੱਟੀ ਫਗਵਾੜਾ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬੇਸਮੈਂਟ ਦੇ ਵਿੱਚ। ਨਿਗਾਹ ਕਰਾ ਦਿਓ। ਹੁਣ ਨਹੀਂ ਜੀਨ ਮੁੱਕਣ ਦਿੰਦੇ, ਨਾ ਟੀ-ਸ਼ਰਟ ਮੁੱਕਣ ਦਿੰਦੇ ਆ, ਨਾ ਚੈੱਕ ਸ਼ਰਟ ਮੁੱਕਣ ਦੇਣੀ ਆ, ਹੁਣ ਨਹੀਂ ਮੁੱਕਣ ਦਿੰਦੇ। ਜੋ ਮਰਜ਼ੀ ਲੈ ਲਓ, ਤੁਹਾਡੇ ਲਈ ਭਰਦੇ ਆ ਡੱਬੇ। ਸਵੇਰੇ 9 ਤੋਂ ਸ਼ਾਮ ਦੇ 6, ਆਸ਼ੂ ਦੀ ਹੱਟੀ ਫਗਵਾੜਾ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬੇਸਮੈਂਟ ਦੇ ਵਿੱਚ। ਜੈ ਹਿੰਦ ਜੀ।